ਕੀ ਨਾਂ ਤੇਰਾ ਕਾਕੇ?
ਇੱਧਰ।
ਕਾਕੇ, ਨਾਂ ਦੱਸਿਆ ਨੀ, ਨਾਂ ਕੀ ਤੇਰਾ?
ਨਾ ਦੱਸ।
ਜਿਹੜੀ ਫੋਨ 'ਚ ਦੀਦੀ ਵੀਡੀਓ ਭੇਜੀ ਨਾ, ਮੈਂ ਸਭ ਵੇਖ ਲਿਆ।
ਤੂੰ ਵੇਖ ਲਿਆ ਤੇ ਨਾਂ ਦੱਸ ਦੇ ਫਿਰ ਆਪਣਾ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵੇਰ ਦੇ ਵੱਜ ਚੁੱਕੇ ਸੱਤ, ਚਾਹ ਆਪਣੇ ਹੱਥ 'ਚ। ਅੱਜ ਆਪਾਂ ਚਲੀ ਜਾਣਾ ਘਰੇ ਤਕਰੀਬਨ, ਕਿਉਂਕਿ ਸ਼ਾਮਾਂ ਪੈ ਜਾਣੀਆਂ ਫਿਰ ਵੀ, ਸ਼ਾਇਦ ਦੋ ਵਜੇ ਤੱਕ, ਜਿੰਨੇ ਵਜੇ ਵਿਹਲੇ ਕਰ ਵਿਹਲੇ ਹੋ ਜਾਂਗੇ ਤੇ ਚੰਗਾ। ਮੁੰਡੇ ਤੇ ਮਸਾਂ ਉੱਠੇ ਹੀ ਅਜੇ।
ਕੱਲ ਜਾਵਾਂਗੇ।
ਭਾਈ ਉਹਨੂੰ ਸੋਚਣ ਡਿਆ ਕੋ ਕਿ ਕੰਮ ਛੇਤੀ ਛੇਤੀ ਮੁੱਕੇ ਚੱਲੀਏ ਫਿਰ। ਚਲੋ ਫਿਰ ਲਾਈਏ ਜੂਬੀ ਸ਼ੀਟਾਂ ਤੇ ਇੱਕ ਡਾਊਨ ਸੀਲਿੰਗ ਕਰਨ ਵਾਲੀ ਹੈ। ਆਹ ਛੱਤ ਰਹਿ ਗਈ, ਇਹ ਛੋਟੀ ਹੈ, ਸੱਤ ਅੱਠ ਬਾਈ ਅੱਠ ਦੀ ਹੈ। ਇਹ ਡਾਊਨ ਸੀਲਿੰਗ ਕਰਕੇ ਤੇ ਕੰਧਾਂ ਨੂੰ ਯੂਵੀ ਸ਼ੀਟਾਂ ਲਾ ਦੇਣੀਆਂ ਆਪਾਂ। ਇੱਧਰ ਲਾਤੀਆਂ ਫਿਲਹਾਲ, ਦੋ ਪੀਸ ਇੱਧਰ ਲਾਤੇ ਆ ਤੇ ਇੱਧਰ ਵੀ ਲਾ ਦੇਣੇ ਆਪਾਂ, ਕੰਪਲੀਟ ਕਰ ਦੇਣਾ ਬਸ ਅੱਜ। ਵੜਤੀਆਂ ਜੇ
ਮੈਂ ਹੋਰ ਵੜਦਾ ਹੋਰ ਵੜਦਾ ਇੱਕ ਅੱਧੀ।
ਹੈਂ? ਵੱਢ ਦੋ, ਵੱਢ ਦੋ। ਹੁਣ ਲੱਗੇ ਆ ਛੱਤ ਕਰਨ। ਛੱਤ ਵਾਸਤੇ ਲਿਮੀ ਅਲਮੀਨੀਅਮ ਦੀਆਂ ਟਿਊਬਾਂ ਵੱਢੀਆਂ ਜਾ ਰਹੀਆਂ, ਭਾਜੀ ਵੱਢ ਰਹੇ ਨੇ। ਇੱਦਾਂ ਆਪਣੇ ਦੋ ਸ਼ੇਰ ਲੱਗੇ ਨੇ ਛੱਤ ਛੱਤ ਕਰਨ ਦੇ। ਆਹ ਜੋ ਸ਼ੀਟਾਂ ਲਾਤੀਆਂ ਕੰਧਾਂ ਨੂੰ ਆਪਾਂ। ਛੋਟੀ ਆ ਛੱਤ ਵੈਸੇ, ਹੋ ਜਾਣੀ ਔਰ ਦੋਵਾਂ ਘੰਟਿਆਂ ਦੇ ਵਿੱਚ ਵਿੱਚ। ਲਓ ਜੀ, ਜਾਲ ਬੰਨਤਾ ਉੱਪਰ ਸੀਲਿੰਗ ਦਾ ਤੇ ਪੀਵੀਸੀ ਕੱਟੀ ਜਾ ਰਹੀ ਹੈ ਇੱਧਰ।
ਮੁੰਡਾ ਮੇਰਾ ਬਰੀਕੇ ਚੱਲ ਗਈ ਸੀ ਮੈਂ
ਭਾਈ ਦੇ ਹੱਥ ਪੈਰ ਕਿੱਦਾਂ ਕਾਲੇ ਹੋ ਗਏ ਆ ਸਾਰੇ ਵੀ। ਇੱਧਰ ਪਤਾ ਨਹੀਂ ਖੋਲਣ ਡਿਆ ਪੀਵੀਸੀ। ਦੋ ਕਲਰਾਂ 'ਚ ਲਾਵਾਂਗੇ ਪੀਵੀਸੀ, ਬਲੈਕ ਤੇ ਵਾਈਟ। ਸ਼ੀਟਾਂ ਲੱਗਣੀਆਂ ਹੋ ਗਈਆਂ ਸ਼ੁਰੂ। ਕਿੰਨੇ ਵੱਡੇ ਚੰਕਲ?
ਦਸ, ਬਾਰਾਂ, ਬਾਰਾਂ ਤੇ ਚੌਦਾਂ, ਚੌਦਾਂ ਤੇ ਸੋਲਾਂ, ਸੋਲਾਂ ਤੇ ਦੋ ਅਠਾਰਾਂ, ਅਠਾਰਾਂ ਤੇ ਦੋ ਵੀਹ, ਵੀਹ ਤੇ ਦੋ।
ਇਹ ਪੜ੍ਹਾਈ ਕਰਨ ਡਿਆ। ਇਹ ਛੱਤ ਲਾਤੀ ਭਾਈ ਉਹਨਾਂ ਨੇ ਹੈ।
ਇੱਥੋਂ ਵੜਨ ਡਿਆ ਜੇ ਇਹ ਇੱਥੋਂ।
ਛੱਤ ਲਾ ਗਈ ਚੱਲੀ ਆਪਣੀ ਤਕਰੀਬਨ। ਆ ਪੱਖੇ ਦਾ ਬਣਾਇਆ ਆਪਾਂ, ਪੱਖੇ ਚ ਲਾਵਾਂਗੇ ਸਕੇਅਰ। ਤੇ ਭਾਈ ਉਹਨਾਂ ਨੇ ਕੰਮ ਵਧਾਤਾ ਫੇਰ। ਜਾਂਦੇ ਜਾਂਦੇ ਕੰਮ ਛੇਤੀ ਮਿੰਟ ਮਾਰ ਚੱਲੀਏ। ਅੱਧੀ ਛੱਤ ਲਾਤੀ ਆ ਤੇ ਅੱਧੀ ਬਾਕੀ ਲਾਉਣ ਵਾਲੀ ਆ। ਕਮਰੇ 'ਚ ਦੋ ਆਪਾਂ ਰੈਡੀ ਕੀਤੇ ਆ।
ਲਓ ਜੀ, ਚੱਲ ਪਏ ਆਪਾਂ ਕੰਮ ਤੋਂ ਘਰ ਨੂੰ ਵਾਪਸ, ਪਰ ਇਹ ਵਾ ਕਿ ਧੁੰਦ ਬਹੁਤ ਪਈ ਆ, ਵੇਖੋ ਲੱਭਣ ਹੀ ਕੁਛ ਨਹੀਂ ਡਿਆ। ਪਹੁੰਚ ਚੱਲੇ ਆਪਾਂ ਘਰ, ਦੋਵਾਂ ਵੀਰਾਂ ਨੂੰ ਲਾਤਾ ਘਰ, ਇੱਕ ਵੀਰ ਆਪਣੇ ਨਾਲ ਹੀ ਆ। ਤੇ ਧੁੰਦ ਬਹੁਤ ਜ਼ਿਆਦਾ ਪਈ, ਹੁਣ ਚਲੋ ਘਟ ਗਈ ਆ ਵੈਸੇ, ਪਰ ਸਾਨੂੰ ਲੱਭਣ ਨਹੀਂ ਕੁਛ ਵੀ ਡਿਆ। ਆਪਾਂ ਤੁਰੇ ਆ ਸਾਢੇ ਪੰਜ ਦੇ ਤੇ ਆਹ ਟਾਈਮ ਵੇਖ ਲਓ, ਅੱਠ ਵੱਜ ਗਏ ਨੇ, ਅੱਠ ਵੱਜ ਚੁੱਕੇ ਆ, ਅੱਠ ਵੱਜ ਕੇ ਤੇ ਚਾਰ ਪੰਜ ਮਿੰਟ ਹੋ ਗਏ ਨੇ ਉੱਪਰ। ਤੇ ਮਿਲਦੇ ਆ ਘਰ ਜਾ ਕੇ ਤੁਹਾਨੂੰ ਫਿਰ। ਗੱਡੀ ਆਪਾਂ ਲਾਤੀ, ਪਹੁੰਚ ਗਏ ਆਪਾਂ ਘਰ। ਇਧਰੋਂ ਕਿਰਨ ਨੂੰ ਲੈ ਕੇ ਫਿਰ ਆਪਾਂ ਜਾਵਾਂਗੇ ਘਰ। ਧੁੰਦ ਬਹੁਤ ਪਈ ਹੈ ਮਤਲਬ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ, ਠੀਕ ਜੇ। ਡੈਡੀ ਨੂੰ ਖਾ ਲਏ ਰੋਟੀ ਤੇ ਆਪਾਂ ਚੱਲੇ ਆ ਘਰ ਵਾਪਸ। Deep ਹੁਣੀ ਵੀ ਆ ਗਏ। ਹਰਗੁਣ ਠੀਕ ਆ ਫਿਰ। ਸਿੰਕਲ ਵੀ ਵਿਚਾਰਾ ਨਾਲ ਆਇਆ ਕੰਮ ਤੋਂ ਸਿੱਧੇ ਆ, ਬੈਗ ਚੁਕਾ ਤੇ ਆਉਂਦੇ ਆ ਦੋ ਚਾਰ। ਹਾਂਜੀ, ਲੈ ਮੰਮੀ ਨੂੰ ਕਹਿੰਦੇ ਠਹਿਰ ਜਾਓ ਦੋ ਮਿੰਟ, ਦੋ ਚਾਰ ਮਿੰਟ। ਇਹਦੇ ਡਰਾਮੇ ਚੱਲਣ ਡਏ ਵੇ ਵੇਲਾ ਚੰਗਾ, ਸਾਡੇ ਕੇ ਡਰਾਮੇ ਚੱਲਦੇ ਰਹਿੰਦੇ ਵੇਲਾ ਹਨਾ। ਇਹਨਾਂ ਬਣਾਉਣੇ ਨਹੀਂ, ਬਸ ਵੇਖੀ ਜਾਣੇ ਇੱਕ ਦੂਜੇ ਦੇ ਹਨਾ। ਹਰਗੁਣ ਦੋ ਹਫ਼ਤੇ ਨਾਲ ਟੋਪੀ ਪੀਲੀ ਪਾਈ ਆ ਤੂੰ, ਇਹਦੀ ਟੋਪੀ ਬਦਲ ਦੋ ਕਿਤੇ।
ਨਹੀਂ, ਅੱਜ ਬਦਲੀ ਤੇ ਉਹ ਲਾ ਕੇ ਸੁੱਟ ਸੜਕ ਤੇ ਇਹਨੇ। ਆਹ ਭਾਂਡੇ ਤੁਹਾਡੇ ਦੋ।
ਉਹ ਆਪਣੇ ਭਾਂਡੇ ਵੀ ਰਹਿ ਗਏ, ਇਹ ਨਹੀਂ ਪਾਏ।
ਚੱਲੇ ਜੇ?
ਚੱਲੀਏ ਭਾ।
ਰਹਿਣਾ ਨਹੀਂ ਆ?
ਨਹੀਂ, ਅੱਗੇ ਰਹਿਣਾ ਹੀ ਡੇ, ਕਿੰਨੇ ਦਿਨ ਹੋ ਗਏ ਆ।
ਇੱਕੀ ਤਰੀਕ ਦੇ ਆਏ ਆ।
ਆਹੋ ਚੱਲੀਏ ਹੁਣ।
ਓ ਯਾਰ। ਹਾਂਜੀ।
ਸਤਾਈ ਤਰੀਕ ਦੇ ਚੱਲ ਜੇ।
ਤੂੰ ਵੀ ਆ ਗਿਆ ਤਾਂ ਅਸੀਂ ਵੀ ਆ ਗਏ ਵੇਖ ਲਾ। ਨਾਲ ਝੋਲੇ ਚਕਾ ਤੇ ਅਗਲਿਆਂ ਨੇ ਹੁੰਦੇ ਆ, ਚਲੋ ਚੱਲੀਏ।
ਮੰਮੀ ਨੇ ਕਹਿਣਾ ਪੱਕਾ ਰਹਿ ਪੂ ਉੱਥੇ।
ਹੈਂ?
ਹਰਗੁਣ ਆ ਗਈ ਹੈ?
ਹਾਂ ਬਾਈ।
ਟੋਪੀ ਇਹਨੂੰ ਪੇਂਟ ਕਰਾ ਦੋ, ਨਹੀਂ ਬਦਲਣੀ।
ਨਹੀਂ ਭਾਜੀ ਯਾਰ, ਪਿੰਕ ਪਾਈ ਸੀਗੀ,
ਵਾਰੇ ਹੀ ਇਹੀ ਖਾਂਦੀ ਹੈ।
ਆਹ ਆਹ ਨੇ ਪਿੰਕ ਉਧਰ ਨਾ ਭੂਆ ਨੇ ਲਾਈ ਟੋਪੀ, ਨਾ ਉਹਨੇ ਲਾਈ।
ਪਿੰਕ ਪਿੰਕ ਪਾਈ ਸੀਗੀ ਯਾਰ, ਉਹ ਲਾਤੀ ਇਹਨੇ। ਸਹੀ ਗੱਲ ਈ। ਕਿਰਨ ਦੀ ਵੀ ਟੋਪੀ ਵਾਕਿਆ ਉਹ ਚੀਜ਼ ਰਹੀ ਹੋਈ ਕਹਿੰਦਾ ਜੀ।
ਇੱਕੋ ਹੀ ਪਾਈਆਂ।
ਲਿਆਓ ਡੋਲੂ ਦੇ ਦੋ, ਹੁਣ ਚੱਲੀਏ ਫਿਰ। ਹਰਗੁਣ
ਆ ਆ ਫੜਾ ਦੋ।
ਹਰਗੁਣ ਉਦੋਂ ਤੇਰਾ ਪਾਪਾ ਪਿੰਨੀਆਂ ਲੈ ਕੇ ਆਇਆ ਵੇ ਸਪੈਸ਼ਲ ਹੈਂ।
ਉੱਥੇ ਪਿੰਨੀਆਂ ਗਏ ਸੀ ਲੈਣ।
ਅੱਛਾ
ਖਾਓਗੇ?
ਆਪਣੇ ਸੂਟ ਨਾਲ ਦੀਆਂ ਨਾਈਟ ਸੂਟ।
ਨਹੀਂ ਨਹੀਂ, ਹੋ- ਹੋਰ ਹੈਗੀਆਂ ਤੈਨੂੰ ਗੱਲਾਂ ਜ਼ਿਆਦੀਆਂ ਨਹੀਂ ਹੁੰਦੀਆਂ।
ਮੈਂ ਸੂਟ ਦਾ ਕਹਿੰਦੇ ਨਾ ਸੂਟ ਦਾ ਪਿੰਨੀਆਂ ਲੈ ਆਇਆ ਵੇਲਾ ਸਪੈਸ਼ਲ।
ਹਾਂਜੀ।
ਇਹ ਵੀ ਕਹਿੰਦੇ ਉਦੋਂ ਦਾ ਮੈਨੂੰ ਗਿਆ ਛੱਡ ਕੇ ਵੀ ਪਿੰਨੀਆਂ ਲੈਣ ਗਿਆ ਵੇਲਾ ਉਦੋਂ ਦਾ।
ਹਾਂਜੀ।
ਹਰਗੁਣ
ਖਾਓਗੇ?
ਖਾ ਲਾਂਗੇ, ਸਾਨੂੰ ਕੀ ਗੱਲ ਆ। ਚੰਕਲ ਖਾਏਗਾ ਪਿੰਨੀਆਂ?
ਨਹੀਂ, ਵੇਸਣ ਵੀ ਹੈਗਾ ਵਾ, ਵੇਸਣ ਵੀ ਹੈਗਾ।
ਖਾ ਲਾ ਯਾਰ, ਖਾ ਲਾ ਪਿੰਨੀਆਂ।
ਮੈਂ ਵੇਸਣ ਲਿਆਵਾਂ ਕੋਲੀਆਂ ਵੀ, ਜੇ ਵੇਸਣ ਖਾਣਾ ਹੋਊਗਾ ਵੇਸਣ ਖਾ ਲਿਓ ਯਾਰ।
ਹਰਗੁਣ ਪਿੰਨੀਆਂ ਨਹੀਂ ਖਾਣੀਆਂ?
ਇਹਨੇ ਨਹੀਂ ਖਾਣੀ, ਇਹਨੇ ਹਾਥੀ ਰਾਜੇ ਤੇ ਝੂਟਾ ਲੈਣਾ।
ਹਰਗੁਣ
ਗੁਣ ਚਾ
ਹਰਗੁਣ ਪਿੰਨੀਆਂ ਆ ਗਏ ਪਿੰਨੀਆਂ।
ਕਾਕਾ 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 ਹਰਗੁਣ ਕਾਕਾ
ਹਰਗੁਣ ਪਿੰਨੀਆਂ ਆ ਗਏ ਪਿੰਨੀਆਂ। ਹਰਗੁਣ ਪਿੰਨੀਆਂ ਆ ਗਏ ਪਿੰਨੀਆਂ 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 ਆ ਗਿਆ ਪਿੰਨੀਆਂ।
ਕਾਕਾ ਕਾਕਾ।
ਚੁੱਪ ਚੁੱਪ
ਨਹੀਂ, ਹੁਣ ਮੈਂ ਚੱਲੀਏ।
ਚੁੱਪ। ਹਰਗੁਣ, ਹਰਗੁਣ, ਚੁੱਪ
ਨਹੀਂ, ਹੁਣ ਜਾਣਾ ਕਰਦੇ ਆ ਅੱਗੇ ਲਾ ਲਾ ਕੇ ਖੜਾਉਣਾ ਪਿਆ ਹਰ ਗੁਣ ਹੋ।
ਚੁੱਪ। ਹਰਗੁਣ ਕਾਰਟੂਨ ਵੇਖਦੀ ਰਹਿੰਦੀ। ਓਏ, ਉਂਗਲ ਕਰਤੀ। ਚਲੋ ਠੀਕ ਆ,
ਇਹ ਵਿਆਹ ਐਤਵਾਰ ਪਰ ਤੂੰ ਤੇ
ਆਹੋ।
ਬਾਏ ਬਾਏ।
ਗੁਰਦੁਆਰਾ ਸਾਹਿਬ ਜਾਂਦਾ ਹੋਣਾ ਨਾ।
ਉਹ ਗੱਲਾਂ ਕਰੀ, ਬਾਏ ਬਾਏ।
ਫੋਨ ਕਰਦੇ, ਫੋਨ ਕਰ ਬਾਏ ਬਾਏ ਚੰਗਾ।
ਉਹ ਬੜੀ ਧੁੰਦ।
ਹਰ ਗਣੇ ਦਾ
ਚੱਲ ਠੀਕ ਹੈ।
ਚਲ ਠੀਕ। ਹੁਣ ਅਸੀਂ ਚੱਲੇ ਆ ਘਰ ਆਪਣੇ ਵਾਪਸ।
ਮੀਂਹ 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 ਪੈਣ ਡਿਆ ਜਿੱਦਾਂ ਹਨਾ, ਇਦਾਂ ਧੁੰਦ ਆ। ਮੈਂ ਕਿਹਾ ਭਾਜੀ ਧੁੰਦ ਇਦਾਂ ਲੱਗਣ ਡਈ ਜਿੱਦਾਂ ਮੀਂਹ ਪੈਣ ਡਿਆ ਹੁੰਦਾ, ਸਹੀ ਗਣੀ
ਛੁੱਟ ਧੁੰਦ ਵੇਖੋ ਕਿੰਨੀ ਪਈ, ਬਹੁਤ ਬੁਰਾ ਹਾਲ।
ਪੂਰੀ ਤਰੀਲ ਵਾ, ਸਹੀ ਗੱਲ ਈ। ਅੱਜ ਮੈਂ ਹੱਥ ਹੀ ਹੋ ਗਈ, ਸਹੀ ਗੱਲ ਹੈ।
ਬੈਗ ਪਿੱਛੇ ਰੱਖ ਦੋ।
ਤੈਨੂੰ ਫੋਨ ਨਹੀਂ ਕਰ ਲੈਂਦੇ ਫੋਨ।
ਠੰਡ ਨਹੀਂ ਅਰਕ ਪੈਣ ਦੀ। Bye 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 bye. ਆਇਓ ਹੁਣ।
ਉਹ ਢੱਕਣ ਚ ਆਵਾਜ਼ ਆਉਣੀ, ਢੱਕਣ ਚੋਂ ਯਾਰ, ਢੱਕਣ ਜਿਹੜਾ ਉੱਪਰ।
ਹਰਗੁਣ ਨੂੰ ਮਿਲ ਲਿਆ। ਆਹੋ,
ਸਰਵਿਸ ਭਾਜੀ ਮੈਨੂੰ ਲੱਗਦਾ ਹੋਣ ਵਾਲੀ ਹੈ ਇਹਦੀ ਗੱਡੀ ਦੀ।
ਧੁੰਦ ਬਹੁਤ ਪਈ ਤੇ
ਤੇਲ ਜਿਹੜੀ ਲੈਂਦਾ।
ਸਰਵਿਸ ਮੈਨੂੰ ਵੀ ਲੱਗ
ਧੁੰਦ ਬਹੁਤ ਹੀ ਜ਼ਿਆਦਾ ਪਈ ਆ। ਸ਼ਾਮ ਦੇ ਟਾਈਮ ਵੀ ਧੁੰਦ ਬਹੁਤ ਜ਼ਿਆਦਾ ਹੁੰਦੀ ਤੇ ਸਵੇਰੇ ਸਵੇਰੇ ਵੀ ਬਹੁਤ ਹੁੰਦੀ ਹੈ, ਤੇ ਦਿਨੇ ਚਲੋ ਧੁੱਪ ਲੱਗ ਜਾਂਦੀ ਆ। ਦਿਨੇ ਠੰਡ ਘੱਟ ਹੁੰਦੀ ਹੈ ਇਸ ਵੇਲੇ ਤੇ ਸਵੇਰੇ ਬਹੁਤ ਜ਼ਿਆਦਾ ਹੁੰਦੀ। ਤੇ ਅਸੀਂ ਹੁਣ ਜਾ ਰਹੇ ਘਰ ਵਾਪਸ। ਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਘਰ। ਗੱਡੀ ਲਗਾਵਾਂਗੇ ਅੰਦਰ। ਸਾਡੇ ਪਾਸੇ ਨੂੰ ਪਈ।
ਘਰ ਮੰਮੀ ਕਹਿੰਦੇ ਧੁੰਦ ਬੜੀ ਪਈ, ਸਮਾਨ ਕੱਢ ਲਈਏ ਬਾਹਰ ਥੋੜਾ ਬਹੁਤ। ਹੋਏ ਹੋਏ, ਧੁੰਦ ਵੇਖੋ ਕਿੱਦਾਂ, ਕਰੋ ਚੈੱਕ ਧੁੰਦ। ਠੀਕ ਆ, ਫਿਰ ਪਹੁੰਚ ਗਏ ਆਪਾਂ ਹੀ ਆਪਣੇ ਘਰ। ਮਿਲਦੇ ਹਾਂ ਸਵੇਰੇ ਫਿਰ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।